ਹੁਣ ਭਰਮ ਦੇ ਕੀ ਅਰਥ? ਇੱਕ ਵਚਨ ਅਸੀਂ ਭਗਤ ਰਵਿਦਾਸ ਸਾਹਿਬ ਦਾ ਪੜ੍ਹਦੇ ਹਾਂ, ਉਹ ਭਰਮ ਦੇ ਸ਼ਬਦ ਅਰਥ ਕਰਦੇ ਨੇ ਬੜੇ ਸੁੰਦਰ। ਭਰਮ, ਭਗਤ ਰਵਿਦਾਸ ਸਾਹਿਬ ਕਹਿੰਦੇ ਨੇ, ਮਾਧਵੇ ਕਿਆ ਕਹੀਐ ਭਰਮ ਐਸਾ। ਧਿਆਨ ਦੇਣਾ, ਮਾਧਵੇ ਕਿਆ ਕਹੀਐ ਭਰਮ ਐਸਾ। ਕਿਉਂ ਕਹੀਏ ਭਰਮ ਜੀ? ਜੈਸਾ ਮਾਨੀਐ ਹੋਏ ਨਾ ਤੈਸਾ। ਜਿਹੋ ਜਿਹਾ ਲੱਗ ਰਿਹਾ ਹੈ, ਅਸਲ ਵਿੱਚ ਉਹੋ ਜਿਹਾ ਹੈ ਨਹੀਂ। ਕਿਉਂਕਿ ਲੱਗਦਾ ਤੇ ਇਹ ਉਹਨੇ ਵੀ ਜਿਹੜਾ ਕੁਝ ਹੈ ਇਹ ਬਿਲਕੁਲ ਸੱਚ ਹੈ, ਜੋ ਦਿਸ ਰਿਹਾ ਉਹ ਸਦੀਵੀ ਹੈ। ਪਰ ਸਾਹਿਬ ਕਹਿੰਦੇ ਜੋ ਕੁਝ ਦਿਸ ਰਿਹਾ ਇਹ ਤੇ ਬਿਨਸਣਹਾਰ ਹੈ। ਜੋ ਕੁਝ ਦਿਸ ਰਿਹਾ ਉਹ ਝੂਠ ਹੈ, ਜੋ ਨਹੀਂ ਦਿਸ ਰਿਹਾ ਅਸਲ ਵਿੱਚ ਤੇ ਉਹ ਸੱਚ ਹੈ। ਜਿੰਨਾ ਕੁਝ ਵੀ ਦ੍ਰਿਸ਼ਟਮਾਨ ਹੈ, ਆ ਜਿੰਨਾ ਕੁਝ ਪਸਾਰਾ ਨਜ਼ਰ ਆ ਰਿਹਾ ਹੈ, ਇਸ ਦ੍ਰਿਸ਼ਟਮਾਨ ਨੇ ਇੱਕ ਦਿਨ ਵਿਣਸਣਾ ਹੈ। ਇੱਥੋਂ ਤੱਕ ਸਾਹਿਬ ਕਹਿੰਦਾ ਜਿੰਨਾ ਅੱਖਾਂ ਦੇ ਨਾਲ ਵੇਖ ਰਿਹਾ ਇਹਨਾਂ ਅੱਖਾਂ ਨੇ ਵੀ ਵਿਣਸ ਜਾਣਾ। ਤੇ ਰਹਿਣ ਵਾਲਾ ਕੌਣ ਹੈ? ਜਿਹੜਾ ਅਦ੍ਰਿਸ਼ਟ ਹੈ, ਜਿਹੜਾ ਦਿਸਦਾ ਹੀ ਨਹੀਂ ਹੈ। ਬਸ ਇਸੇ ਭਰਮ ਵਿੱਚੋਂ ਮਨ ਨੂੰ ਕੱਢਣਾ ਹੈ ਵੀ ਜਿਹੜਾ ਕੁਝ ਹੈ ਉਹ ਨਹੀਂ ਹੈ, ਤੇ ਜਿਹੜਾ ਕੁਝ ਨਹੀਂ ਹੈ ਉਹ ਅਸਲ ਵਿੱਚ ਹੈ। ਭਾਵ ਵੀ ਜਿਹੜਾ ਕੁਝ ਦਿਸ ਰਿਹਾ ਇਹ ਸੱਚ ਨਹੀਂ, ਇਹ ਤੇ ਕੂੜ ਪਸਾਰਾ ਹੈ, ਇਹ ਸਭ ਕੂੜ ਹੈ, ਬਿਨਸਣ ਵਾਲਾ ਹੈ, ਨਾਸ਼ਵੰਤ ਹੈ। ਤੇ ਜਿਹੜਾ ਨਹੀਂ ਦਿਸ ਰਿਹਾ, ਜਿਹੜਾ ਚੱਕਰ ਚਿਹਨ ਅਰ ਵਰਨ ਜਾਤ ਪਾਤ ਨਹਿ ਜੇ ਹੈ, ਜਿਹੜਾ ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ ਹੈ, ਜਿਹੜਾ ਰੂਪ ਨਾ ਰੇਖ ਨਾ ਰੰਗ ਕੇ ਤ੍ਰੇਹੁ ਗੁਣ ਤੇ ਪ੍ਰਭ ਭਿੰਨ ਹੈ, ਜਿਹੜਾ ਨਹੀਂ ਹੈ ਉਹ ਅਸਲ ਵਿੱਚ ਹੈ। ਪਰ ਇਹ ਮਨ ਜਿਹੜਾ ਹੈ, ਸਤਿਗੁਰੂ ਗੁਰੂ ਅਰਜਨ ਸਾਹਿਬ ਕਹਿੰਦੇ ਭਰਮਾਂ ਦੇ ਵਿੱਚ ਫਸਿਆ ਫਿਰਦਾ। ਮਾਧਵੇ ਕਿਆ ਕਹੀਏ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਬੜੀ ਦੀ ਵਿਆਖਿਆ ਬੜੀ ਸੁੰਦਰ ਕੀਤੀ ਭਗਤ ਜੀ ਨੇ। ਉਹ ਕੀ ਕਹਿੰਦੇ ਨੇ? ਆਰੰਭਤਾ ਵਿੱਚ ਕਹਿੰਦੇ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਬਸ ਆਹੀ ਦੇ ਅੰਦਰ ਦਾ ਭਰਮ ਹੈ ਵੀ ਇਹ ਮੈਂ ਹਾਂ, ਪਰ ਸਾਹਿਬ ਕਹਿੰਦੇ ਨਹੀਂ, ਜਿੰਨਾ ਚਿਰ ਮੈਂ ਉਹਨਾਂ ਚਿਰ ਤੇ ਤੂੰ ਹੈ ਹੀ ਨਹੀਂ। ਜਿਸ ਦਿਨ ਅੰਦਰੋਂ ਮੈਂ ਚਲੀ ਗਈ ਉਸ ਦਿਨ ਹੀ ਤੂੰ ਹੋ ਜਾਣਾ। ਬਸ ਇਹ ਭਰਮ ਅੰਦਰੋਂ ਕੱਢਣਾ ਕਿ ਜੇ ਮੈਂ ਹਾਂ ਤੇ ਰੱਬ ਹੈ, ਨਹੀਂ, ਜਿਸ ਦਿਨ ਮੈਂ ਨਿਕਲੇਗੀ ਤੇ ਰੱਬ ਪੈਦਾ ਹੋਵੇਗਾ। ਕਿਉਂਕਿ ਮਨ ਦੀ ਸੇਜਾ ਤੇ ਇੱਕ ਹੈ ਨਾ, ਮਨ ਦੇ ਵਿੱਚ ਆਸਣ ਤੇ ਇੱਕ ਲੱਗਾ ਹੈ। ਹੁਣ ਜਾਂ ਤੇ ਇਹਦੇ ਤੇ ਮੈਂ ਵਿਰਾਜਮਾਨ ਹੋ ਸਕਦੀ ਤੇ ਜਾਂ ਰੱਬ ਵਿਰਾਜਮਾਨ ਹੋ ਸਕਦਾ। ਇੱਕ ਮਿਆਨ ਵਿੱਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ। ਇਸ ਮਨ ਰੂਪੀ ਸੇਜਾ ਤੇ ਜਾਂ ਤੇ ਰੱਬ ਵਾਸਾ ਕਰ ਸਕਦਾ ਹੈ ਤੇ ਜਾਂ ਮੈਂ ਵਾਸਾ ਕਰੇਗੀ। ਜਿੰਨਾ ਚਿਰ ਮੈਂ ਵਾਸਾ ਕਰੇਗੀ ਓਨਾ ਚਿਰ ਰੱਬ ਨਹੀਂ ਵਾਸਾ ਕਰ ਸਕਦਾ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਤੇ ਸਾਹਿਬ ਭਗਤ ਜੀ ਕਹਿੰਦੇ ਨੇ, ਅਨਲ ਅਗਨ ਜੈਸੇ ਲਹਿਰ ਮੈਂ ਓਦਤ, ਜਲ ਕੇਵਲ ਜਲ ਮਾਹੀ। ਹੁਣ ਜੇ ਕੋਈ ਅਸੀਂ ਸਮੁੰਦਰ ਵਿੱਚ ਵੇਖਦੇ ਹਾਂ, ਜਦੋਂ ਹਵਾ ਦਾ ਝੌਂਕਾ ਚੱਲਦਾ ਹੈ, ਹਵਾਵਾਂ ਚੱਲਦੀਆਂ ਤਾਂ ਸਮੁੰਦਰ ਵਿੱਚ ਲਹਿਰਾਂ ਉੱਠਦੀਆਂ, ਉੱਚੀਆਂ ਉੱਚੀਆਂ ਵਿਸ਼ਾਲ ਲਹਿਰਾਂ ਉੱਠਦੀਆਂ ਨੇ। ਤੇ ਕੋਈ ਸਿਆਣਾ ਪੁਰਸ਼ ਉੱਠ ਕੇ ਕਹੇ ਵੀ ਇਹ ਲਹਿਰਾਂ ਅੱਡ ਨੇ, ਸਮੁੰਦਰ ਵੱਖਰਾ ਹੈ, ਤਾਂ ਉਹਨੂੰ ਸਿਆਣਾ ਕਵਾਂਗੇ ਕਿ ਮੂਰਖ ਆਖਾਂਗੇ?
ਭਗਤ ਜੀ ਕਹਿੰਦੇ, ਜੇ ਕੋਈ ਕਹੇ ਵੀ ਇਹ ਸਮੁੰਦਰ ਦੀਆਂ ਲਹਿਰਾਂ ਹੋਰ ਨੇ ਤੇ ਸਮੁੰਦਰ ਹੋਰ ਹੈ, ਉਹ ਕਹਿੰਦੇ ਲੋਕ ਉਹਨੂੰ ਮੂਰਖ ਕਹਿਣਗੇ ਵੀ ਸਮੁੰਦਰ ਵਿੱਚੋਂ ਹੀ ਲਹਿਰਾਂ ਉੱਠੀਆਂ ਨੇ। ਇਹ ਭਰਮ ਜਿਹੜਾ ਹੈ ਅੰਦਰੋਂ ਕੱਢਣਾ ਹੈ। ਅਨਲ ਅਗਮ ਜੈਸੇ ਲਹਿਰ ਮੈਂ ਓਦਤ, ਜਲ ਕੇਵਲ ਜਲ ਮਾਹੀ। ਜਿਹੜਾ ਅੰਤਰ ਆਤਮੇ ਜੀਵ ਆਤਮਾ ਵਸੀ, ਇਹ ਪਰਮੇਸ਼ਵਰ ਦੀ ਅੰਸ਼ ਹੈ, ਜਿਹਨੂੰ ਸਾਹਿਬ ਕਹਿੰਦੇ ਨੇ ਮਨ ਤੂੰ ਜੋਤ ਸਰੂਪ ਹੈ। ਆਪਣਾ ਮੂਲ ਪਛਾਣ, ਪਰ ਅਸੀਂ ਤੇ ਆਪਣੇ ਆਪ ਨੂੰ ਵੱਖਰਾ ਸਮਝਿਆ, ਰੱਬ ਨੂੰ ਵੱਖਰਾ ਸਮਝਿਆ ਹੋਇਆ। ਨਹੀਂ, ਇਸ ਅੰਦਰੋਂ ਹੀ ਪਰਮੇਸ਼ਰ ਵਾਹਿਗੁਰੂ ਜੀ ਨੂੰ ਪ੍ਰਗਟ ਕਰਨਾ ਹੈ ਸਿਮਰਨ ਨਾਲ, ਸਾਧਨਾ ਨਾਲ। ਪਰ ਅਸੀਂ ਤੇ ਕਹਿੰਦੇ ਵੀ ਰੱਬ ਹੋਰ ਹੈ ਤੇ ਅਸੀਂ ਹੋਰ ਹੈ। ਬਾਬਾ ਕਬੀਰ ਸਾਹਿਬ ਨੇ, ਕਹੋ ਕਬੀਰ ਇਹ ਰਾਮ ਕੀ ਅੰਸ਼। ਇਹ ਤਾਂ ਪਰਮੇਸ਼ਵਰ ਨੇ ਆਪਣੀ ਅੰਸ਼ ਵਿੱਚੋਂ ਸਾਰਿਆਂ ਨੂੰ ਪੈਦਾ ਕੀਤਾ ਹੈ ਨਾ, ਪਰ ਰੱਬ ਨਾਲੋਂ ਟੁੱਟ ਗਏ, ਭਰਮ ਪੈਦਾ ਹੋ ਗਿਆ। ਹੁਣ ਅੱਗੇ ਉਦਾਹਰਨ ਹੋਰ ਦਿੰਦੇ ਨੇ ਭਰਮ ਦੀ। ਭਗਤ ਜੀ ਕਹਿੰਦੇ ਨੇ ਹੁਣ ਭਰਮ ਕੀ ਹੁੰਦਾ ਹੈ, ਅੱਗੇ ਹੋਰ ਵਿਆਖਿਆ ਸੁਣ ਲਓ। ਇੱਕ ਰਾਜਾ ਰਾਤ ਸੁੱਤਾ, ਚੰਗਾ ਭਲਾ ਰਾਜ ਭਾਗ ਹੈ, ਸੁੱਤੇ ਪਏ ਨੂੰ ਇੱਕ ਸੁਪਨਾ ਆਇਆ ਵੀ ਮੈਂ ਤੇ ਭਿਖਾਰੀ ਬਣ ਗਿਆ। ਤੇ ਜੇ ਉੱਠ ਕੇ ਉਹ ਵਾਕਈ ਸੋਚੇ ਵੀ ਮੈਂ ਤੇ ਭਿਖਾਰੀ ਹੋ ਗਿਆ, ਤੇ ਭਰਮ ਹੈ ਨਾ, ਸੁਪਨਾ ਸੱਚ ਤੇ ਨਹੀਂ। ਸੁਪਨਾ ਹੈ, ਸੁਪਨੇ ਵਿੱਚ ਭਿਖਾਰੀ ਹੋਇਆ, ਪਰ ਉਹਨੂੰ ਤਾਂ ਰਾਜ ਭਾਗ ਦਾ ਸੁੱਖ ਮਿਲਿਆ ਹੋਇਆ। ਇਹ ਐਵੇਂ ਹੀ ਸਾਹਿਬ ਕਹਿੰਦੇ ਨੇ ਵੀ ਇਹ ਜਗਤ ਜਗ ਜੀਵਨ ਐਸਾ ਸੁਪਨੇ ਜੈਸਾ ਜੀਵਨ ਸੁਪਨ ਸਮਾਨੰ। ਇਸ ਜਿਉਂਦੇ ਜਾਗਦੇ ਜਗਤ ਨੂੰ ਸੱਚ ਸਮਝਿਆ, ਪਰ ਸਾਹਿਬ ਕਹਿੰਦੇ ਇਹ ਤੇ ਸੁਪਨਾ ਹੈ, ਸੱਚ ਤੇ ਕੁਝ ਹੋਰ ਹੈ ਜਿਹਦੇ ਨਾਲ ਜੁੜਨਾ ਹੈ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ, ਅਛਰਤ ਰਾਜ ਵਿਚਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਹੁਣ ਸੁਪਨੇ ਵਿੱਚ ਸਮਝ ਲਿਆ ਕਿ ਮੈਂ ਤੇ ਭਿਖਾਰੀ ਹੋ ਗਿਆ, ਉੱਠਦਿਆਂ ਰੋਣ ਪਿੱਟਣ ਲੱਗ ਪਿਆ, ਸਿਆਪੇ ਕਰਨ ਲੱਗ ਪਿਆ, ਦੁੱਖ ਮਨਾਉਣ ਲੱਗ ਪਿਆ। ਤੇ ਸਾਹਿਬ ਬਾਬਾ ਰਵਿਦਾਸ ਸਾਹਿਬ ਕਹਿੰਦੇ ਨੇ ਵੀ ਇਹ ਹਾਲਾਤ ਸਾਡੇ ਹੋ ਗਏ ਨੇ ਵੀ ਅਸੀਂ ਜਗਤ ਨੂੰ ਸੱਚ ਜਾਣਦੇ ਆ, ਇਹਦੇ ਵਿੱਚ ਹੀ ਦੁੱਖ, ਇਹਦੇ ਵਿੱਚ ਹੀ ਸਿਆਪੇ, ਇਹਦੇ ਵਿੱਚ ਹੀ ਰੋਣ ਪਿੱਟਣ ਲੱਗ ਪਏ। ਜਿਹੜਾ ਸੱਚ ਸੀ ਉਹਨੂੰ ਭੁੱਲ ਗਏ, ਉਹਨੂੰ ਸੱਚ ਭੁੱਲ ਗਏ ਵੀ ਮੈਂ ਤੇ ਰਾਜਾ ਹਾਂ, ਰਾਜ ਭਾਗ ਮੇਰੇ ਕੋਲ ਹੈ। ਜਿਹੜਾ ਸੁਪਨਾ ਆਇਆ ਸੀ ਉਹਨੂੰ ਸੱਚ ਮੰਨ ਕੇ ਬੈਠ ਗਏ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ, ਅਛਰਤ ਰਾਜ ਵਿਚਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਅੱਗੇ ਬਾਬਾ ਰਵਿਦਾਸ ਸਾਹਿਬ ਕਹਿੰਦੇ ਨੇ, ਰਾਜ ਭੁਯੰਗ ਪ੍ਰਸੰਗ ਜੈਸੇ ਹੋਏ, ਅਬ ਕਛ ਮਰਮ ਜਨਾਇਆ। ਰਾਜ ਦਾ ਅਰਥ ਤੇ ਰਾਜ ਭਾਗ ਨਹੀਂ, ਰਾਜ ਦਾ ਅਰਥ ਰੱਜ ਭਾਵ ਰੱਸੀ। ਜਿਵੇਂ ਇੱਕ ਹਨੇਰੇ ਵਿੱਚ ਮਨੁੱਖ ਤੁਰਿਆ ਜਾਵੇ ਤੇ ਉਹ ਰੱਸੀ ਨੂੰ ਸੱਪ ਮੰਨ ਬੈਠੇ ਤੇ ਡਰ ਜਾਵੇ, ਤੇ ਹੈ ਤੇ ਅਸਲ ਵਿੱਚ ਰੱਸੀ। ਬਸ ਕਹਿੰਦੇ ਇਹ ਹਾਲਾਤ ਮਨੁੱਖ ਦੇ ਹੋਏ ਪਏ। ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ।
ਅਨੇਕ ਕਟਕ ਜੈਸੇ ਭੂਲ ਪਰੇ, ਅਬ ਕਹਤੇ ਕਹਿਨ ਨਾ ਆਇਆ। ਭਗਤ ਜੀ ਕਹਿੰਦੇ ਨੇ, ਹੋਰ ਗੱਲ ਤੇ ਮੈਂ ਕੀ ਆਖਾਂ, ਜੇ ਕੋਈ ਕਹੇ ਵੀ ਕੁਠਾਲੀ ਵਿੱਚ ਪਿਆ ਸੋਨਾ ਹੋਰ ਹੈ ਤੇ ਗਹਿਣੇ ਜਿਹਦੇ ਤਿਆਰ ਹੋਏ ਨੇ ਉਹ ਹੋਰ ਹੈ, ਤੇ ਇਹ ਹੋ ਸਕਦਾ? ਉਸੇ ਸੋਨੇ ਦੇ ਗਹਿਣੇ ਤਿਆਰ ਹੋਏ ਨੇ ਨਾ। ਕਟਕ ਦਾ ਅਰਥ ਸੋਨਾ ਹੁੰਦਾ, ਗਹਿਣੇ ਸੋਨੇ ਦੇ। ਵੀ ਜੇ ਸੋਨਾ ਵੱਖਰਾ ਹੈ ਤੇ ਇਹਦੇ ਵਿੱਚੋਂ ਤਿਆਰ ਹੋਏ ਗਹਿਣੇ ਹੋਰ ਨੇ, ਨਹੀਂ, ਸੋਨੇ ਦੇ ਹੀ ਗਹਿਣੇ ਤਿਆਰ ਹੋਏ ਨੇ। ਪਰਮੇਸ਼ਵਰ ਨੇ ਆਪਣੀ ਅੰਸ਼ ਵਿੱਚੋਂ ਹੀ ਸਾਨੂੰ ਬਣਾਇਆ ਹੈ। ਬਸ ਲੋੜ ਹੈ ਸਿਮਰਨ ਸਾਧਨਾ ਦੇ ਨਾਲ ਉਹਦੇ ਚਰਨਾਂ ਨਾਲ ਅਭੇਦ ਹੋਣ ਦੀ। ਫਿਰ ਬਾਬਾ ਰਵਿਦਾਸ ਸਾਹਿਬ ਕਹਿੰਦੇ ਨੇ, ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਈ, ਕਹੇ ਰਵਿਦਾਸ ਹਾਥ ਪੈ ਨੇਰੈ, ਸਹਜੇ ਹੋਏ ਸੋ ਹੋਈ। ਬਾਬਾ ਰਵਿਦਾਸ ਸਾਹਿਬ ਕਹਿੰਦੇ ਨੇ, ਬਸ ਇਹੀ ਤੇ ਭਰਮ ਹੈ ਵੀ ਰੱਬ ਬੜੀ ਦੂਰ ਬੈਠਾ ਕਿਧਰੇ। ਪਰ ਸਾਹਿਬ ਕਹਿੰਦੇ ਨੇ, ਦੂਰ ਨਾ ਜਾਣੋ, ਇਹ ਦੂਰ ਨਹੀਂ ਹੈ, ਨੇੜਾ ਹੈ, ਦੂਰ ਨਾ ਜਾਣਿਓ, ਨਿਤ ਸਾਰੇ ਸਮਾਲੇ, ਉਹ ਦੂਰ ਥੋੜਾ। ਤੇ ਬਾਬਾ ਰਵਿਦਾਸ ਸਾਹਿਬ ਨੇ ਕਿੰਨੀ ਕੁ ਨੇੜੇ, ਇਹਨਾਂ ਵੀ ਕੋਲ ਬੈਠਾ ਹੋਇਆ, ਇਹਨੂੰ ਅਸੀਂ ਨੇੜੇ ਨਹੀਂ, ਜੇ ਸਾਡੇ ਕੋਲ ਕੋਈ ਹੋਵੇ ਉਹਨੂੰ ਕਹਾਂਗੇ ਵੀ ਨੇੜੇ ਸਾਡੇ। ਪਰ ਬਾਬਾ ਰਵਿਦਾਸ ਸਾਹਿਬ ਕਹਿੰਦੇ ਨਹੀਂ, ਉਸ ਤੋਂ ਵੀ ਨੇੜੇ ਕੁਝ ਹੈ। ਸਰੀਰ ਦੇ ਸਭ ਤੋਂ ਨੇੜੇ ਨੇ ਹੱਥ, ਤੇ ਭਗਤ ਰਵਿਦਾਸ ਸਾਹਿਬ ਨੇ ਉਹ ਹੱਥਾਂ ਤੋਂ ਵੀ ਨੇੜੇ ਹੈ। ਜਿਹੜਾ ਪਰਮ ਪੁਰਖ ਵਾਹਿਗੁਰੂ ਪਰਮੇਸ਼ਵਰ ਹੈ ਨਾ, ਉਹ ਹੱਥਾਂ ਤੋਂ ਵੀ ਨੇੜੇ ਹੈ। ਕਹੇ ਰਵਿਦਾਸ ਹਾਥ ਪੈ ਨੇਰੇ, ਸਹਜੇ ਹੋਏ ਸੋ। ਬਸ ਇਹ ਭਰਮ ਵਿੱਚੋਂ ਸਾਹਿਬ ਨੇ ਕਿਹਾ ਨਿਕਲਦਾ ਹੈ। ਜਿਵੇਂ ਸੁਨੇਹੇ ਵਿੱਚ ਸਤਿਗੁਰੂ ਕਹਿੰਦੇ, ਹਰਿ ਚੰਦੌਰੀ ਪੇਖ ਕਾਹੇ ਸੱਚ ਜਾਣੇ। ਇੱਕ ਮਾਨਤਾ ਹੈ ਨਾ ਸਨਾਤਨ ਮਤ ਦੀ ਵੀ ਬੱਦਲਾਂ ਦੇ ਵਿੱਚ ਹਰੀਚੰਦ ਰਾਜੇ ਦੀ ਨਗਰੀ ਬਣੀ ਹੋਈ ਹੈ, ਹਾਲਾਂਕਿ ਸੱਚ ਤੇ ਨਹੀਂ। ਭਾਈ ਗੁਰਦਾਸ ਸਾਹਿਬ ਉਦਾਹਰਨ ਦਿੰਦੇ ਨੇ, ਉਹ ਕਹਿੰਦੇ ਵੀ ਇਸ ਤਰ੍ਹਾਂ ਦੀ ਹਰੀਚੰਦ ਰਾਜੇ ਦੀ ਨਗਰੀ ਨੂੰ ਕੋਈ ਸੱਚ ਮੰਨ ਲਵੇ ਤੇ ਫਿਰ ਕੀ ਅਰਥ, ਕੋਈ ਅਰਥ ਤਾਂ ਨਹੀਂ। ਜਿਵੇਂ ਰੇਗਿਸਤਾਨ ਵਿੱਚ ਤੁਰੇ ਜਾਈਏ ਤੇ ਦੂਰੋਂ ਚਮਕਦੀ ਰੇਤ ਪਾਣੀ ਜਾਪਦੀ, ਪਰ ਭਰਮ ਹੈ, ਉਹ ਤਾਂ ਰੇਤ ਹੈ, ਪਾਣੀ ਥੋੜਾ। ਬਸ ਇਸ ਤਰ੍ਹਾਂ ਹੀ ਜਗਤ ਹੈ ਵੀ ਇਸ ਦੂਰ ਦਿਸਦੇ ਸੁੰਦਰ ਜਗਤ ਨੂੰ ਸੱਚ ਜਾਣਦੇ ਆ, ਪਰ ਇਹ ਸੱਚ ਹੈ ਨਹੀਂ। ਸਾਹਿਬ ਕਹਿੰਦੇ ਇਹ ਕੂੜ ਤਮਾਸ਼ਾ। ਹੁਣ ਜਿਵੇਂ ਉਦਾਹਰਨ ਹੋਰ ਦਿੱਤੀ ਭਾਈ ਗੁਰਦਾਸ ਸਾਹਿਬ ਨੇ, ਜਿਵੇਂ ਬਾਜ਼ੀਗਰ ਖੇਡ ਵਿਖਾਉਂਦਾ ਹੈ ਵੀ ਸਾਰਾ ਕੁਝ ਆਪਣੇ ਹੱਥਾਂ ਚੋਂ ਕੱਢ ਦਿੰਦਾ ਹੈ, ਪਰ ਸਾਰਾ ਕੁਝ ਵਿਖਾਉਣ ਤੋਂ ਬਾਅਦ ਉਹ ਫਿਰ ਠੂਠਾ ਲੈ ਕੇ ਮੰਗਣ ਲੱਗ ਪੈਂਦਾ ਹੈ। ਤੇ ਕੋਈ ਸਿਆਣਾ ਉਹਨੂੰ ਕਹੇ ਵੀ ਹੁਣ ਤਾਂ ਤੂੰ ਹੱਥਾਂ ਵਿੱਚੋਂ ਸਭ ਕੁਝ ਕੱਢ ਰਿਹਾ ਸੀ ਤੇ ਹੁਣ ਠੂਠਾ ਲੈ ਕੇ ਮੰਗਣ ਲੱਗ ਪਿਆ। ਉਹ ਕਹਿੰਦਾ, ਭਲਿਆ ਪੁਰਸ਼ਾ, ਇਹ ਤੇ ਸਭ ਕੁਝ ਝੂਠ ਸੀ, ਆਹ ਜਿਹੜਾ ਮੰਗ ਰਿਹਾ ਨਾ, ਇਹ ਸੱਚ ਹੈ ਵੀ ਜੇ ਕੁਝ ਕੁਝ ਪਾਓਗੇ ਤੇ ਮੇਰਾ ਘਰ ਚੱਲਣਾ ਹੈ। ਤੇ ਸਾਹਿਬ ਕਹਿੰਦੇ ਬਸ ਇਹੀ ਸੱਚ ਹੈ, ਬਾਜ਼ੀਗਰ ਦੀ ਖੇਡ ਜਿਉ ਸਭ ਕੂੜ ਤਮਾਸ਼ਾ। ਆਹ ਜਿਹੜਾ ਜਗਤ ਹੈ ਨਾ, ਇਹ ਬਸ ਕੂੜ ਤਮਾਸ਼ਾ ਹੀ ਹੈ, ਪਰ ਇਹਨੂੰ ਸੱਚ ਜਾਣ ਲਿਆ।